ਇਹ ਉਹਨਾਂ ਵਾਸਤੇ ਆ ਜਿਹੜੇ ਮੇਰੇ ਵੀਰ ਕਈ ਘਰੇ ਮੋਬਾਈਲ ਖੋਲ੍ਹਦੇ ਆ ਤੇ ਠੀਕ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਕੀ ਦਿੱਕਤਾਂ ਕੀ ਕੀ ਆਉਂਦੀਆਂ, ਉਹ ਵੀ ਆਪਾਂ ਤੁਹਾਨੂੰ ਦੱਸਦੇ ਆ। ਹੁਣ ਜਿਹੜਾ ਇਹ ਪੇਚਕਸ ਵਾ, ਇਹਨੂੰ ਇਹਦੇ ਮੁਤਾਬਕ ਬਣਾਉਣਾ ਪਊਗਾ। ਇਹ ਵੀਡੀਓ ਵੇਖ ਕੇ ਆਪਾਂ ਉਹਨੂੰ ਠੀਕ ਕਰ ਸਕਦੇ ਆ ਕਿ ਨਹੀਂ ਕਰ ਸਕਦੇ। ਸੋ ਆਪਾਂ ਪਹਿਲਾਂ ਇੱਕ ਵੀਡੀਓ ਵੇਖ ਲਈ ਆ ਤੇ ਉਹਦੇ ਹਿਸਾਬ ਨਾਲ ਆਪਾਂ ਹੁਣ ਇਹਨੂੰ ਫੋਨ ਨੂੰ ਖੋਲਾਂਗੇ, ਵਾਕਈ ਉਹੀ ਕੁਝ ਨਿਕਲਦਾ ਕਿ ਨਹੀਂ ਨਿਕਲਦਾ। ਤੇ ਜਿਹੜਾ ਇਹ ਫੋਨ ਆ, ਇਸੇ ਬਾਰੇ 'ਚ ਮੈਂ ਵੀਡੀਓ ਵੇਖੀ ਸੀਗੀ ਤੇ ਆਹ ਆਪਾਂ ਇਹਦੀ battery ਮੰਗਵਾਈ ਆ, Amazon ਤੋਂ ਆਪਾਂ battery ਮੰਗਵਾਈ ਆ। battery ਆਈ ਆ ਜੀ ਇਹਦੀ ਸੱਤ ਸੌ ਰੁਪਈਏ ਦੀ। ਤੇ ਆਪਾਂ ਇਹਨੂੰ ਹੁਣ ਖੋਲ੍ਹ ਕੇ ਵੇਖਦੇ ਆ ਸੈੱਟ ਨੂੰ। ਤੇ ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਫੋਨ ਦੀ battery ਚੇਂਜ ਕਰਨ ਲੱਗੇ ਆ। ਇਹ ਉਹਨਾਂ ਵੀਰਾਂ ਵਾਸਤੇ ਆ ਜਿਹੜੇ ਘਰੇ ਮੋਬਾਈਲ ਮੂਲ ਖੋਲ੍ਹ ਲੈਂਦੇ ਆ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇਹੀ ਚੀਜ਼ ਵੇਖਣੀ ਆ ਕਿ ਵੀ ਆਪਾਂ ਇਹਨੂੰ ਘਰੇ ਖੋਲ੍ਹ ਕੇ ਕੋਈ ਪੰਗਾ ਤੇ ਨਹੀਂ ਲੈ ਲਿਆ। ਅੱਜ ਜੇ ਆਪਾਂ ਮਿਸਤਰੀ ਤੋਂ ਠੀਕ ਕਰਵਾ ਲੈਂਦੇ, ਜ਼ਿਆਦਾ ਵਧੀਆ ਰਹਿਣਾ ਸੀ। ਜੇ ਆਪਾਂ ਮੰਨ ਲਓ ਕਈ ਵਾਰ ਵੀਡੀਓ ਵੇਖਦੇ ਆ, ਵੀਡੀਓ ਵੇਖ ਕੇ ਆਪਾਂ ਉਹਨੂੰ ਠੀਕ ਕਰ ਸਕਦੇ ਆ ਕਿ ਨਹੀਂ ਕਰ ਸਕਦੇ। ਸੋ ਆਪਾਂ ਪਹਿਲਾਂ ਇੱਕ ਵੀਡੀਓ ਵੇਖ ਲਈ ਆ ਤੇ ਉਹਦੇ ਹਿਸਾਬ ਨਾਲ ਆਪਾਂ ਹੁਣ ਇਹਨੂੰ ਫੋਨ ਨੂੰ ਖੋਲਾਂਗੇ, ਵਾਕਈ ਉਹੀ ਕੁਝ ਨਿਕਲਦਾ ਕਿ ਨਹੀਂ ਨਿਕਲਦਾ। ਤੇ ਜਿਹੜਾ ਇਹ ਫੋਨ ਆ, ਇਸੇ ਬਾਰੇ 'ਚ ਮੈਂ ਵੀਡੀਓ ਵੇਖੀ ਸੀਗੀ ਤੇ ਆਹ ਆਪਾਂ ਇਹਦੀ battery ਮੰਗਵਾਈ ਆ, Amazon ਤੋਂ ਆਪਾਂ battery ਮੰਗਵਾਈ ਆ। battery ਆਈ ਆ ਜੀ ਇਹਦੀ ਸੱਤ ਸੌ ਰੁਪਈਏ ਦੀ। ਤੇ ਆਪਾਂ ਇਹਨੂੰ ਹੁਣ ਖੋਲ੍ਹ ਕੇ ਵੇਖਦੇ ਆ ਸੈੱਟ ਨੂੰ। ਤੇ ਆ ਜਾਓ ਆਪਾਂ ਵੀਡੀਓ ਕਰੀਏ ਸ਼ੁਰੂ। ਤੇ ਪਹਿਲਾਂ ਆਪਾਂ ਖੋਲ੍ਹਦੇ ਹਾਂ ਮੋਬਾਈਲ ਨੂੰ। ਇਹ ਜਿਹੜਾ ਮਾਡਲ ਆ ਜੀ, ਇਹ ਆਪਣੇ ਕੋਲੇ ਹੈਗਾ ਜੀ ਐਮ ਆਈ ਦਾ A six ਵਾ ਜੀ, ਤੇ ਆਹ ਹੈਗਾ ਜੀ ਇਹਦਾ ਫਿੰਗਰਪ੍ਰਿੰਟ ਵਾਲਾ ਸਿਸਟਮ ਲੱਗਾ। ਮੋਬਾਇਲ ਤੁਸੀਂ ਵੇਖੋ ਵੀ ਖੁੱਲ੍ਹ ਗਿਆ ਵਾ। ਠੀਕ ਹੈ ਜੀ। ਹੁਣ ਆਪਾਂ ਇਹਨੂੰ, ਆਪਣੇ ਕੋਲੇ ਪਹਿਲੇ ਗੱਲ ਇੰਨੇ ਵਧੀਆ ਪੇਚਕਸ ਨਹੀਂ ਹੈਗੇ। ਹੁਣ ਆਪਾਂ ਇਹਦੇ ਉੱਤੇ ਆ ਖੋਲ੍ਹ ਕੇ ਵੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਵੇਖ ਲਈਏ battery ਇਸੇ ਦੀ ਹੈ। ਹਾਂ, battery ਤੇ ਇਸੇ ਦੀ ਹੈ, ਸਹੀ ਹੈ battery. ਆਪਾਂ ਪਹਿਲਾਂ ਕਦੇ ਮੋਬਾਇਲ ਨਹੀਂ ਖੋਲ੍ਹਿਆ ਇਹੋ ਜਿਹਾ ਕੋਈ ਵੀ, ਤੇ ਇਹ ਅੱਜ ਆਪਾਂ ਪਹਿਲੀ ਵਾਰੀ ਖੋਲ੍ਹਣ ਲੱਗੇ ਹਾਂ। ਅੱਜ ਪਹਿਲੀ ਵਾਰੀ ਸੱਚ ਖੋਲ੍ਹਿਆ ਵਾ, ਤੇ battery ਵੀ ਪਹਿਲੀ ਵਾਰੀ ਹੀ ਚੇਂਜ ਕਰਨ ਲੱਗੇ ਹਾਂ। ਇਹ ਉਹਨਾਂ ਵਾਸਤੇ ਆ ਜਿਹੜੇ ਮੇਰੇ ਵੀਰ ਕਈ ਘਰੇ ਮੋਬਾਇਲ ਖੋਲ੍ਹਦੇ ਆ ਤੇ ਠੀਕ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਕੀ ਦਿੱਕਤਾਂ ਕੀ ਕੀ ਆਉਂਦੀਆਂ ਉਹ ਵੀ ਆਪਾਂ ਤੁਹਾਨੂੰ ਦੱਸਦੇ ਆ। ਹੁਣ ਜਿਹੜਾ ਇਹ ਪੇਚਕਸ ਵਾ ਇਹਨੂੰ ਇਹਦੇ ਮੁਤਾਬਕ ਬਣਾਉਣਾ ਪਊਗਾ। ਹੁਣ ਆਪਾਂ ਉਹਦੇ ਵਾਸਤੇ ਰੇਤੀ ਲੈ ਕੇ ਆਉਂਦੇ ਆ। ਆਪਾਂ ਘਰੇ ਕੋਈ ਚੀਜ਼ ਜਿ ਜਿਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਆ ਉਹ ਖੋਲ੍ਹ ਲੈਂਦੇ ਹਾਂ ਤੇ ਆਪਾਂ ਨੂੰ ਕੀ ਕੀ ਮੁਸੀਬਤਾਂ ਪੈ ਸਕਦੀਆਂ, ਇਹਦੇ ਵਿੱਚ ਆਪਾਂ ਇਹੀ ਗੱਲ ਕਰਨੀ ਹੈ ਵੀਡੀਓ 'ਚ। ਇਹ ਵੀਡੀਓ ਬਣਾਉਣ ਦਾ ਮਕਸਦ ਇਹੋ ਹੀ ਆ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਤੰਗੀ ਆਈ ਸੀਗੀ ਵੀ ਆ ਜੈਕ ਕੱਢਣ ਦੀ। ਆਪਣੇ ਕੋਲ ਜੈਕ ਕੱਢਣ ਵਾਸਤੇ ਕੁਛ ਨਹੀਂ ਸੀ, ਆਪਾਂ ਉਹ ਵੀ ਜੁਗਾੜ ਲਾਇਆ ਸੂਈ ਦੇ ਨਾਲ, ਆਪਾਂ ਇਹਦੇ ਜਿਹੜੇ ਜੈਕ ਕੱਢ ਲਏ ਸੀ ਬਾਹਰ। ਹੁਣ ਆਪਾਂ ਨੂੰ ਪਰੇਸ਼ਾਨੀ ਆ ਰਹੀ ਹੈ ਜੀ ਇਹਦੇ ਆਹ ਜਿਹੜੇ ਸਕਰੂ ਖੋਲ੍ਹਣ ਦੀ ਜਿਹੜੇ ਇਹਦੇ ਲੱਗੇ ਹੋਏ ਆ। ਤੇ ਇਹ ਗੱਲ ਜ਼ਰੂਰ ਹੈਗੀ ਜੀ ਕਿ ਵੀ ਇਹ ਮੋਬਾਇਲ ਪਹਿਲੀ ਵਾਰੀ ਹੀ ਖੁੱਲ੍ਹ ਰਿਹਾ ਵਾ, ਅਜੇ ਤੱਕ ਮੋਬਾਇਲ ਜਿਹੜਾ ਵਾ ਇਹ ਕਦੀ ਨਹੀਂ ਖੋਲ੍ਹਿਆ ਨਹੀਂ, ਕਿਉਂਕਿ ਮੇਰੇ ਕੋਲ ਹੀ ਇਹ ਮੋਬਾਇਲ ਚੱਲਿਆ ਵਾ। ਪਹਿਲੀ ਵਾਰੀ ਆਪਾਂ ਇਹਦੀ battery ਚੇਂਜ ਕਰਨ ਲੱਗੇ ਹਾਂ ਤੇ ਉਹ ਵੀ ਆਪਾਂ ਆਪ ਹੀ ਕਰਨ ਲੱਗੇ ਹਾਂ। ਆਪਾਂ ਵੇਖਦੇ ਹਾਂ ਵੀ ਜੇ ਇਹਨੂੰ ਖੋਲ੍ਹਣ ਤੋਂ ਬਾਅਦ ਆਪਾਂ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ ਇਹਦੇ ਵਿੱਚ, ਹੋਰ ਆਪਾਂ ਕੀ ਕੀ ਖਰਾਬ ਕਰ ਸਕਦੇ ਹਾਂ ਇਹਦਾ ਖੋਲ੍ਹ ਕੇ ਘਰੇ ਤੇ ਕੀ ਕੀ ਠੀਕ ਕਰ ਸਕਦੇ ਹਾਂ, ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੈ। ਬੜੇ ਧਿਆਨ ਨਹੀਂ ਕਰਨਾ ਚਾਹੀਦਾ ਇਹਨਾਂ ਦਾ ਕੰਮ, ਵੈਸੇ ਤਾਂ ਮਕੈਨਿਕ ਤੋਂ ਕਰਾਉਣਾ ਚਾਹੀਦਾ ਵਾ। ਕਿਤੇ ਕਿਤੇ ਤਾਂ ਮੈਂ ਵੀ ਸੋਚਣ ਦਿਆਂ ਕਿ ਮੈਂ ਪੰਗਾ ਹੀ ਲੈ ਲਿਆ। ਇਹ ਇਹ ਕਿਹੜਾ ਫੋਨ ਆ ਗਿਆ? ਅੱਛਾ, ਵਾਈਫਾਈ ਔਨ ਸੀਗਾ। ਆਪਾਂ ਵਾਈਫਾਈ ਬੰਦ ਕਰ ਲੈਂਦੇ ਹਾਂ ਇਹਦੇ 'ਤੇ, ਸਿੰਮਾਂ ਤੇ ਆਪਾਂ ਬਾਹਰ ਕੱਢੀਆਂ ਤੇ ਫਿਰ ਵੀ ਪਤਾ ਨਹੀਂ ਫੋਨ ਕਿਉਂ ਆ ਗਿਆ। ਵਾਈਫਾਈ ਔਨ ਸੀ ਤੇ WhatsApp 'ਤੇ ਕਾਲ ਆ ਗਈ। ਲਓ ਜੀ, ਇਹਨੂੰ ਬੜੇ ਆਰਾਮ ਨਾਲ ਆਪਾਂ ਕੱਢ ਲਿਆ ਜੈਕ ਨੂੰ। ਹੁਣ ਇਹ ਆ ਕਿ ਇਹਦੀ battery ਜਿਹੜੀ ਆ ਜੁੜੀ ਹੁੰਦੀ ਆ, ਵੇਖਦੇ ਹਾਂ ਆਪਾਂ battery ਕੱਢ ਕੇ ਨਿਕਲਦੀ ਆਪਣੇ ਤੋਂ ਕਿ ਨਹੀਂ ਨਿਕਲਦੀ, ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ।
ਮੈਂ ਲਾ ਹੀ ਲਈ, ਜ਼ਿਆਦਾ ਵਧੀਆ। ਚਲੋ, ਇਹ ਅੱਡ ਹੋ ਗਿਆ ਆਪਣਾ ਸਿਸਟਮ ਹੁਣ ਇਹਦਾ। ਆ battery ਗਈ ਹੈ ਜੀ ਲੱਥ। ਹੁਣ ਆਹ ਜਿਹੜੀ battery ਆਪਾਂ ਨਵੀਂ ਲੱਗੇ ਪਾਉਣ, ਮੈਨੂੰ ਲੱਗਦਾ ਨਹੀਂ ਆ ਵੀ ਆਪਾਂ ਕਿਸੇ ਪਾਸੇ ਨੂੰ ਕੋਈ ਕਸਰ ਛੱਡੀ ਹੋਊਗੀ, ਤਾਂ ਆਪਾਂ ਆਪਦੇ ਵੱਲੋਂ ਪੂਰੀ ਪੂਰੀ ਤੋੜ ਮਰੋੜ ਕਰਕੇ ਇਹਨੂੰ battery ਨੂੰ ਲਾਇਆ ਵਾ। ਤੇ ਆਪਾਂ ਹੁਣ ਨਵੀਂ battery ਫਿੱਟ ਕਰਕੇ ਵੇਖਦੇ ਹਾਂ ਕਿਵੇਂ ਆ। ਹਾਂ, battery ਤੇ ਆ ਗਈ ਫਿੱਟ। ਤੇ ਇਹਦਾ ਜੈਕ ਹੁਣ ਲਾ ਦਈਏ ਆਪਾਂ, ਸੈੱਟ ਔਨ ਕਰਕੇ ਵੇਖੀਏ। ਲਓ ਜੀ, ਬਣ ਗਈ ਗੱਲ। ਹੁਣ ਚਲਾ ਕੇ ਵੇਖਦੇ ਇਹਨੂੰ। ਆਹ ਜਿਹੜੀ battery ਹੈ, ਇਹ ਆਪਾਂ ਕੱਢਤੀ ਆ ਪਹਿਲੀ ਪੁਰਾਣੀ battery, ਨਵੀਂ battery ਆਪਾਂ ਲਾਤੀ ਇਹ 'ਚ। ਲਓ ਜੀ, ਚੱਲ ਪਿਆ ਜੀ।
ਓਕੇ ਆ ਜੀ। ਲਓ ਜੀ, ਮੋਬਾਇਲ ਵਧੀਆ ਚੱਲ ਪਿਆ ਵਾ। battery ਆਪਾਂ ਇਹਦੀ ਚੇਂਜ ਕਰਤੀ ਆ। ਹੁਣ ਆਪਾਂ ਇਹਨੂੰ ਕੀ ਕਰਦੇ ਆ, ਹੁਣ ਇਹਦਾ ਆਪਾਂ ਸੈਂਸਰ ਲਾ ਕੇ ਵੇਖਦੇ ਆ ਤੇ ਇਹਨੂੰ ਕਰਦੇ ਆ ਫਿੱਟ। ਆਪਾਂ ਸੈਂਸਰ ਦੀ ਵੀ ਜਿਹੜੀ ਆ ਨਾ ਉਹ ਵੀ ਐਵੇਂ ਤਾਰ ਲਾ ਲਾਂਗੇ, ਫਿਰ ਆਪਾਂ ਇਹਨੂੰ ਚੈੱਕ ਕਰਕੇ ਵੇਖਦੇ। ਵੇਖੋ ਜੀ, ਆਪਾਂ ਇੱਕ ਪੇਚਕਸ ਨਾਲ ਹੀ ਸਾਰਾ ਮੋਬਾਇਲ ਖੋਲ੍ਹ ਕੇ ਤੇ ਇਹਨੂੰ ਫਿੱਟ ਕਰ ਦੇਣ ਲੱਗੇ ਆ। ਵੇਖਦੇ ਆ ਵੀ ਆਪਾਂ ਕੀ ਕੀ ਇਹਦੇ 'ਚ ਖਰਾਬ ਕੀਤਾ ਤੇ ਕੀ ਕੀ ਠੀਕ ਕੀਤਾ ਵਾ। ਹੁਣ ਆਪਾਂ ਇਹਦਾ ਸੈਂਸਰ ਜਿਹੜਾ ਉਹ ਵੀ ਚੈੱਕ ਕਰਦੇ ਹਾਂ। ਕਰਤੀ ਫਿੱਟ, ਫਿੰਗਰਪ੍ਰਿੰਟ ਨਹੀਂ ਚੱਲਣਾ ਹੁਣ ਇਹਦਾ। ਲਓ ਜੀ, ਫੋਨ ਆਪਾਂ ਕਰਤਾ ਜੀ ਫਿੱਟ ਤੇ ਫੇਸ ਲੌਕ ਵੀ ਸਭ ਕੁਝ ਚੱਲਦਾ ਪਿਆ ਵਾ। ਲਓ ਜੀ, battery ਤੇ ਆਪਾਂ ਦਿੱਤੀ ਇਹਦੀ ਪਾ, ਫੋਨ ਸਹੀ ਚੱਲਦਾ ਪਿਆ ਵਾ, ਸਾਰਾ ਕੁਝ ਸਹੀ ਆ। ਬਸ ਇੱਕ ਚੀਜ਼ ਆਪਾਂ ਇਹਦੀ, ਜੇ ਆਪਾਂ ਪੰਗਾ ਲਿਆ ਤੇ ਆਪਾਂ ਇੱਕ ਚੀਜ਼ ਗਵਾ ਬੈਠੇ ਆ ਇਹਦੀ, ਉਹ ਇਹ ਆ ਜੀ ਇਹਦਾ ਫਿੰਗਰਪ੍ਰਿੰਟ। ਇਹਦਾ ਫਿੰਗਰਪ੍ਰਿੰਟ ਖਰਾਬ ਹੋ ਗਿਆ ਵਾ। ਬੜਾ ਨਾਜ਼ੁਕ ਜਿਹਾ ਸਿਸਟਮ ਹੁੰਦਾ ਵਾ, ਲਓ ਜੀ, ਫੋਨ ਆਪਣਾ ਚੱਲ ਪਿਆ ਠੀਕ, ਤੇ ਪਰ ਇਹਦੇ ਵਿੱਚ ਆਪਾਂ ਜੇ ਇਹਨੂੰ ਘਰੇ ਖੋਲ੍ਹਿਆ ਤੇ ਇੱਕ ਚੀਜ਼ ਆਪਾਂ ਇਹਦੀ ਖਰਾਬ ਕਰ ਬੈਠੇ ਆ, ਉਹ ਆ ਜੀ ਇਹਦਾ ਫਿੰਗਰਪ੍ਰਿੰਟ। ਇਹਦਾ ਫਿੰਗਰਪ੍ਰਿੰਟ ਜਵਾਬ ਦੇ ਗਿਆ ਵਾ। ਤੁਸੀਂ ਆਪ ਮੋਬਾਇਲ ਨੂੰ ਜਿਹੜਾ ਵਾ ਰਿਪੇਅਰ ਨਾ ਕਰੋ ਘਰੇ, ਤੇ ਕੁਛ ਨਾ ਕੁਛ ਤੁਹਾਡੇ ਤੋਂ ਹੋਰ ਵੀ ਖਰਾਬ ਹੋ ਸਕਦਾ ਵਾ। ਇਸ ਲਈ ਤੁਸੀਂ ਜੇ ਕੋਈ ਚੀਜ਼ ਚੇਂਜ ਕਰਵਾਉਣੀ ਆ ਤੇ ਉਹ ਆਪਦੀ ਮਕੈਨਿਕ ਕੋਲੋਂ ਹੀ ਕਰਵਾਓ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਵੇਖਣ ਵਾਸਤੇ ਧੰਨਵਾਦ।